ਜਦ ਕਾਨੂੰਨ ਦੇ ਰਾਖੇ ਹੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਲੱਗ ਪੈਣ ਤਾਂ ਲੋਕਾਂ ਦੇ ਵਿੱਚ ਫਿਰ ਕਾਨੂੰਨ ਤੇ ਇਨਸਾਫ ਨਾਂ ਦੀ ਚੀਜ਼ ਨਹੀਂ ਰਹਿ ਜਾਂਦੀ ਤੇ ਅਜਿਹਾ ਹੀ ਕੁਝ ਇਹਨਾਂ ਤਸਵੀਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਸਬ ਇੰਸਪੈਕਟਰ ਵੇਖੋ ਕਿਵੇਂ ਇੱਕ ਸ਼ਖਸ ਨੂੰ ਥੱਪੜ ਮਾਰਦੇ, ਉਸ ਨੂੰ ਗਾਲਾਂ ਕੱਢਦੇ, ਉਸ ਦੇ ਨਾਲ ਬਦਤਮੀਜ਼ੀ ਕਰਦੇ, ਇੱਥੋਂ ਤੱਕ ਕਿ ਉਸ ਨੂੰ ਵਾਲਾਂ ਤੋਂ ਫੜ ਕੇ ਘਸੀਟਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਇਹਨਾਂ ਤਸਵੀਰਾਂ ਨੂੰ ਵੇਖ ਕੇ ਖਾਕੀ ਵਰਦੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਜੇਕਰ ਕਾਨੂੰਨ ਦੇ ਰਾਖੇ ਹੀ ਇੰਜ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਗੇ ਤਾਂ ਫਿਰ ਕਿਵੇਂ ਲੋਕ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾ ਸਕਦੇ ਨੇ। ਦਰਅਸਲ ਇਹ ਤਸਵੀਰਾਂ ਬੁਲੰਦ ਸ਼ਹਿਰ ਦੀਆਂ ਨੇ, ਜਿੱਥੇ ਦਰੋਗਾ ਦੇ ਵੱਲੋਂ ਵੇਖੋ ਕਿਵੇਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਤਸਵੀਰਾਂ ਉਸ ਵੇਲੇ ਸਾਹਮਣੇ ਆਉਂਦੀਆਂ ਨੇ ਜਦੋਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ। ਹਾਲਾਂਕਿ ਹੁਣ ਵੇਖੋ ਕਿਵੇਂ ਕਿਸ ਤਰੀਕੇ ਨਾਲ ਪਹਿਲਾਂ ਇਸ ਮੁਲਾਜ਼ਮ ਦੇ ਵੱਲੋਂ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ। ਸਬ ਇੰਸਪੈਕਟਰ ਦੱਸੇ ਜਾ ਰਹੇ ਨੇ, ਜਿਸ ਦੇ ਵੱਲੋਂ ਇਸ ਜਿਹੜਾ ਨੌਜਵਾਨ ਹੈ ਇਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਥੱਪੜ ਮਾਰੇ ਗਏ, ਇੱਥੋਂ ਤੱਕ ਕਿ ਇਸ ਨੂੰ ਵਾਲਾਂ ਤੋਂ ਫੜ ਕੇ ਘਸੀਟ ਦਿੱਤਾ ਗਿਆ। ਜਦ ਕਾਨੂੰਨ ਦੇ ਰਾਖੇ ਹੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਲੱਗ ਪੈਣ ਤਾਂ ਲੋਕਾਂ ਦੇ ਵਿੱਚ ਫਿਰ ਕਾਨੂੰਨ ਤੇ ਇਨਸਾਫ ਨਾਂ ਦੀ ਚੀਜ਼ ਨਹੀਂ ਰਹਿ ਜਾਂਦੀ ਤੇ ਅਜਿਹਾ ਹੀ ਕੁਝ ਇਹਨਾਂ ਤਸਵੀਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਸਬ ਇੰਸਪੈਕਟਰ ਵੇਖੋ ਕਿਵੇਂ ਇੱਕ ਸ਼ਖਸ ਨੂੰ ਥੱਪੜ ਮਾਰਦੇ, ਉਸ ਨੂੰ ਗਾਲਾਂ ਕੱਢਦੇ, ਉਸ ਦੇ ਨਾਲ ਬਦਤਮੀਜ਼ੀ ਕਰਦੇ, ਇੱਥੋਂ ਤੱਕ ਕਿ ਉਸ ਨੂੰ ਵਾਲਾਂ ਤੋਂ ਫੜ ਕੇ ਘਸੀਟਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਇਹਨਾਂ ਤਸਵੀਰਾਂ ਨੂੰ ਵੇਖ ਕੇ ਖਾਕੀ ਵਰਦੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਜੇਕਰ ਕਾਨੂੰਨ ਦੇ ਰਾਖੇ ਹੀ ਇੰਜ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਗੇ ਤਾਂ ਫਿਰ ਕਿਵੇਂ ਲੋਕ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾ ਸਕਦੇ ਨੇ। ਦਰਅਸਲ ਇਹ ਤਸਵੀਰਾਂ ਬੁਲੰਦ ਸ਼ਹਿਰ ਦੀਆਂ ਨੇ, ਜਿੱਥੇ ਦਰੋਗਾ ਦੇ ਵੱਲੋਂ ਵੇਖੋ ਕਿਵੇਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਤਸਵੀਰਾਂ ਉਸ ਵੇਲੇ ਸਾਹਮਣੇ ਆਉਂਦੀਆਂ ਨੇ ਜਦੋਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ। ਹਾਲਾਂਕਿ ਹੁਣ ਵੇਖੋ ਕਿਵੇਂ ਕਿਸ ਤਰੀਕੇ ਨਾਲ ਪਹਿਲਾਂ ਇਸ ਮੁਲਾਜ਼ਮ ਦੇ ਵੱਲੋਂ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ। ਸਬ ਇੰਸਪੈਕਟਰ ਦੱਸੇ ਜਾ ਰਹੇ ਨੇ, ਜਿਸ ਦੇ ਵੱਲੋਂ ਇਸ ਜਿਹੜਾ ਨੌਜਵਾਨ ਹੈ ਇਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਥੱਪੜ ਮਾਰੇ ਗਏ, ਇੱਥੋਂ ਤੱਕ ਕਿ ਇਸ ਨੂੰ ਵਾਲਾਂ ਤੋਂ ਫੜ ਕੇ ਘਸੀਟ ਦਿੱਤਾ ਗਿਆ। ਜਦ ਕਾਨੂੰਨ ਦੇ ਰਾਖੇ ਹੀ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਲੱਗ ਪੈਣ ਤਾਂ ਲੋਕਾਂ ਦੇ ਵਿੱਚ ਫਿਰ ਕਾਨੂੰਨ ਤੇ ਇਨਸਾਫ ਨਾਂ ਦੀ ਚੀਜ਼ ਨਹੀਂ ਰਹਿ ਜਾਂਦੀ ਤੇ ਅਜਿਹਾ ਹੀ ਕੁਝ ਇਹਨਾਂ ਤਸਵੀਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿੱਥੇ ਸਬ ਇੰਸਪੈਕਟਰ ਵੇਖੋ ਕਿਵੇਂ ਇੱਕ ਸ਼ਖਸ ਨੂੰ ਥੱਪੜ ਮਾਰਦੇ, ਉਸ ਨੂੰ ਗਾਲਾਂ ਕੱਢਦੇ, ਉਸ ਦੇ ਨਾਲ ਬਦਤਮੀਜ਼ੀ ਕਰਦੇ, ਇੱਥੋਂ ਤੱਕ ਕਿ ਉਸ ਨੂੰ ਵਾਲਾਂ ਤੋਂ ਫੜ ਕੇ ਘਸੀਟਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਇਹਨਾਂ ਤਸਵੀਰਾਂ ਨੂੰ ਵੇਖ ਕੇ ਖਾਕੀ ਵਰਦੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਜੇਕਰ ਕਾਨੂੰਨ ਦੇ ਰਾਖੇ ਹੀ ਇੰਜ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਗੇ ਤਾਂ ਫਿਰ ਕਿਵੇਂ ਲੋਕ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾ ਸਕਦੇ ਨੇ। ਦਰਅਸਲ ਇਹ ਤਸਵੀਰਾਂ ਬੁਲੰਦ ਸ਼ਹਿਰ ਦੀਆਂ ਨੇ, ਜਿੱਥੇ ਦਰੋਗਾ ਦੇ ਵੱਲੋਂ ਵੇਖੋ ਕਿਵੇਂ ਇਸ ਸ਼ਖਸ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਇਹ ਤਸਵੀਰਾਂ ਉਸ ਵੇਲੇ ਸਾਹਮਣੇ ਆਉਂਦੀਆਂ ਨੇ ਜਦੋਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ। ਹਾਲਾਂਕਿ ਹੁਣ ਵੇਖੋ ਕਿਵੇਂ ਕਿਸ ਤਰੀਕੇ ਨਾਲ ਪਹਿਲਾਂ ਇਸ ਮੁਲਾਜ਼ਮ ਦੇ ਵੱਲੋਂ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ। ਸਬ ਇੰਸਪੈਕਟਰ ਦੱਸੇ ਜਾ ਰਹੇ ਨੇ, ਜਿਸ ਦੇ ਵੱਲੋਂ ਇਸ ਜਿਹੜਾ ਨੌਜਵਾਨ ਹੈ ਇਸ ਦੇ ਨਾਲ ਬਦਤਮੀਜ਼ੀ ਕੀਤੀ ਗਈ, ਥੱਪੜ ਮਾਰੇ ਗਏ, ਇੱਥੋਂ ਤੱਕ ਕਿ ਇਸ ਨੂੰ ਵਾਲਾਂ ਤੋਂ ਫੜ ਕੇ ਘਸੀਟ ਦਿੱਤਾ ਗਿਆ।